ਹਾਂਜੀ ਦੋਸਤੋ, ਬਠਿੰਡਾ ਕਿਸਾਨ ਮੇਲੇ ਦੀ ਇਹ ਵੀਡੀਓ ਆ ਬਈ, ਜਿਨ੍ਹਾਂ ਨੇ ਵੀਡੀਓ ਸ਼ੁਰੂ ਕਰ ਲਈ ਪੂਰੀ ਜ਼ਰੂਰ ਦੇਖਿਓ। ਜਿਹੜੇ ਕਿਸਾਨ ਭਰਾ ਮੇਲੇ ਦੇ ਵਿੱਚ ਆਏ ਸੀ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ, ਕਿਹੜੇ ਝੋਨੇ ਦਾ ਬੀਜ ਇਸ ਵਾਰ ਵੱਧ ਵਿਕ ਰਿਹਾ ਹੈਗਾ, ਕਿਸਾਨ ਕਿਹੜਾ ਝੋਨਾ ਇਸ ਵਾਰ ਜ਼ਿਆਦਾ ਲਗਾ ਰਹੇ ਨੇ, ਪੂਸੇ ਨੂੰ ਛੱਡ ਰਹੇ ਨੇ ਜਾਂ ਹੋਰ ਵੈਰਾਈਟੀਆਂ ਕਿਹੜੀਆਂ ਲਗਾ ਰਹੇ ਨੇ, ਸਾਰੀ ਗੱਲਬਾਤ ਆਪਾਂ ਕਿਸਾਨਾਂ ਨਾਲ ਕੀਤੀ ਆ। ਆਪਣਾ ਉਹ ਕੰਮ ਹੈ ਨਹੀਂ ਬਾਈ ਜੀ ਫਾਲਤੂ ਦੀਆਂ ਵੀਡੀਓ ਪਾਈ ਜਾਣਾ, ਗੱਪ ਝੂਠ ਮਾਰੀ ਜਾਣੇ, ਕਿਸੇ ਦੀਆਂ ਫੋਕੀਆਂ ਪ੍ਰਮੋਸ਼ਨਾਂ ਕਰੀ ਜਾਣਾ। ਆਪਣੇ ਚੈਨਲ ਤੇ ਜਿਹੜੀ ਵੀ ਵੀਡੀਓ ਆਊਗੀ ਵਧੀਆ ਜਾਣਕਾਰੀ ਵਾਲੀ ਆਊਗੀ, ਕਿਸਾਨਾਂ ਦੇ ਤਜਰਬੇ ਹੋਣਗੇ। ਤੇ ਵੀਡੀਓ ਸ਼ੁਰੂ ਕਰ ਲਈਏ ਤਾਂ ਪੂਰੀ ਜ਼ਰੂਰ ਦੇਖਿਓ। ਕਿਸਾਨ ਮੇਲਾ ਬਠਿੰਡਾ ਦੀ ਇਹ ਵੀਡੀਓ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਵਾਂਗੇ ਤੇ ਸਾਰੇ ਜਣੇ ਵੀਡੀਓ ਬਾਈ ਜ਼ਰੂਰ ਦੇਖਿਓ। ਧੰਨਵਾਦ ਬਾਈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਦੋਸਤੋ, ਬਠਿੰਡਾ ਕਿਸਾਨ ਮੇਲੇ ਦੇ ਵਿੱਚ ਖੜੇ ਹਾਂ ਜੀ ਆਪਾਂ। ਤੇ ਪਿਛਲੇ ਕਿਸਾਨ ਮੇਲੇ ਤੇ ਤੁਸੀਂ ਜਾਣਦੇ ਹੋ ਕਿ ਬਹੁਤ ਰੌਲਾ ਰੱਪਾ ਪਿਆ ਸੀਗਾ ਜਦੋਂ ਕਣਕ ਦਾ 826 ਬੀਜ ਮਿਲਿਆ ਸੀਗਾ। ਲੋਕ ਸਵੇਰ 3-4 ਵਜੇ ਆ ਕੇ ਇੱਥੇ ਬੈਠ ਗਏ ਸੀਗੇ, ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਸੀਗੀਆਂ, ਲੜਾਈ ਲੜੱਪਾ ਵੀ ਹੋਇਆ ਸੀਗਾ, ਬਹੁਤ ਕੁਝ ਰੌਲਾ ਪਿਆ ਸੀਗਾ। ਪਰ ਇਹ ਮੇਲਾ ਹੈਗਾ ਜਿਹੜਾ ਆਪਾਂ ਮਾਰਚ ਮਹੀਨੇ ਦਾ ਮੇਲਾ ਹੈਗਾ, ਸਾਉਣੀ ਸੀਜ਼ਨ ਦਾ ਮੇਲਾ। ਇਸ ਵਾਰ ਇੱਥੇ ਜ਼ਿਆਦਾ ਲਾਈਨਾਂ ਨਹੀਂ ਲੱਗੀਆਂ ਹੈਗੀਆਂ, ਨਾਰਮਲ ਇਕੱਠ ਹੈਗਾ। ਤੇ ਝੋਨੇ ਦੇ ਕਿਹੜੇ ਕਿਹੜੇ ਬੀਜ ਮਿਲ ਰਹੇ ਨੇ, ਸਾਰਾ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਹਨਾ, ਦਿਖਾਵਾਂਗੇ ਕਿਹੜੇ ਕਿਹੜੇ ਬੀਜ ਨੇ, ਸਬਜ਼ੀਆਂ ਦੇ, ਚਾਰੇ ਦੇ ਕਿਹੜੇ ਬੀਜ ਮਿਲ ਰਹੇ ਨੇ। ਤੇ ਆਪਣੇ ਨਾਲ ਕਿਸਾਨ ਭਰਾ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਇੱਥੋਂ ਬੀਜ ਲਿਆ ਹੈਗਾ। ਆਜੋ ਗੱਲਬਾਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਲਹਿਰਾ ਮੁਹੱਬਤ ਹੈ ਜੀ।
ਅੱਜ ਮੇਲੇ ਤੇ ਆਏ ਹੋ, ਕਿਵੇਂ ਲੱਗ ਰਿਹਾ ਜੀ ਮੇਲੇ ਤੇ ਆ ਕੇ?
ਵਧੀਆ ਲੱਗ ਰਿਹਾ ਜੀ।
ਬੀਜ ਲਏ ਆਪਾਂ ਫਿਰ ਜੀ?
ਹਾਂ, ਬੀਜ ਲਏ ਜੀ, 131 ਲਿਆ ਜੀ, ਸਬਜ਼ੀਆਂ ਦੇ ਲਿਆ, 17 18 ਲਿਆ, ਹਲਦੀ ਲਈ ਹੈ।
ਕਿਹੜੇ ਕਿਹੜੇ ਬੀਜ ਲਏ ਆ ਜੀ? ਹਾਂਜੀ, ਠੀਕ ਹੈ ਜੀ।
ਹਾਂ,
ਇੱਕ ਨਾ ਆਮ ਲੋਕ ਕਹਿ ਦਿੰਦੇ ਆ ਵੀ ਯਾਰ ਦੇਸੀ ਬੀਜ ਹੁੰਦੇ ਆ, ਕੁਛ ਨਹੀਂ ਹੁੰਦਾ, ਵਧੀਆ ਹਾਈਬ੍ਰਿਡ ਵਰਤੋ, ਕੰਪਨੀਆਂ ਦੇ ਵਰਤੋ।
ਨਹੀਂ ਨਹੀਂ, ਵਧੀਆ ਬੀਜ।
ਤੁਸੀਂ ਦੱਸੋ, ਇੱਥੋਂ ਅੱਗੇ ਵੀ ਬੀਜ ਲੈ ਕੇ ਜਾਂਦੇ ਹੋ,
ਹਾਂ, ਅੱਗੇ 826 ਲਿਆ ਸੀ ਲੁਧਿਆਣਿਓਂ, ਵਧੀਆ ਝਾੜ ਰਿਹਾ, ਇੱਕ ਲੱਗਿਆ 7 ਕਿੱਲੇ ਮੇਰੇ ਕੋਲੇ ਬਣਾਇਆ ਆਪਦਾ।
ਕਿਵੇਂ ਦਾ ਰਿਜ਼ਲਟ ਰਿਹਾ ਜੀ? ਠੀਕ ਹੈ ਬਾਈ। ਬੀਜ ਫਿਰ ਰੱਖਦੇ ਹੋ ਵੀ ਅੱਗੇ ਆਪਦਾ ਘਰ ਦਾ ਜੀ?
ਹਾਂ, ਆਪਦਾ ਰੱਖਾਂਗੇ ਤੋਂ ਬਾਅਦ। ਹਾਂਜੀ,
131 ਕਿੰਨੇ ਏਕੜ ਲਾ ਰਹੇ ਹੋ?
ਇਹ ਮੇਰੇ ਕੋਲੇ 32 ਕਿੱਲੋ ਆ ਜੀ, ਸਮਝ ਲਓ ਜਿੰਨੇ ਲੱਗ ਗਏ ਉਨੇ ਲਾਵਾਂ।
ਠੀਕ ਹੈ ਜੀ। ਠੀਕ ਆ।
8 ਚੌਕਾ 32, 8 ਕਿੱਲੇ ਲੱਗ ਜਾਣਗੇ।
8 ਚੌਕਾ 32, 8 7-8 ਕਿੱਲੇ ਲੱਗ ਜਾਣਗੇ ਹਨਾ ਜੀ।
ਹਾਂਜੀ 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 ਹਾਂਜੀ
ਤੇ ਜਿਹੜਾ 131 ਬੀਜ ਹੈਗਾ, ਨਵੀਂ ਵੈਰਾਈਟੀ ਆ ਹਨਾ, ਪਿਛਲੇ ਸਾਲ ਕਾਫੀ ਲੋਕਾਂ ਦੇ ਚੰਗਾ ਵੀ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਪਹਿਲਾਂ ਦੇਖਿਆ ਜਾਂ ਟਰਾਇਲ ਕਰਕੇ?
ਨਹੀਂ, ਇਹ ਸਾਡੇ ਰਿਸ਼ਤੇਦਾਰਾਂ ਦੇ ਲੱਗਿਆ ਸੀਗਾ ਜੀ, ਉਹਨਾਂ ਨੇ ਉਹ ਕਹਿੰਦੇ 100 ਗੱਟੇ ਤਾਂ ਨਿਕਲੇ ਜੀ।
ਹਾਂਜੀ, ਕਿੰਨਾ ਕੁ ਝਾੜ ਰਿਹਾ ਜੀ? ਠੀਕ ਹੈ ਜੀ। ਬਾਕੀ ਹੋਰ ਆਪਾਂ ਕੀ ਕੀ ਖੇਤੀ ਕਰਦੇ ਆ ਜੀ? ਝੋਨਾ ਕਣਕ ਹੀ ਹੁੰਦਾ?
ਬਸ ਝੋਨਾ ਕਣਕ ਹੀ ਵੈਸੇ ਤਾਂ ਕਰਦੇ ਆ, ਜਾਂ ਖਾਣ ਨੂੰ ਸਰ੍ਹੋਂ ਥੋੜ੍ਹੀ ਘਣੀ ਤੇਲ ਵਾਸਤੇ, ਬਸ ਪਸ਼ੂਆਂ ਵਾਸਤੇ ਪੱਠਾ ਚਾਰਾ।
ਹਾਂਜੀ। ਜਿਹੜੇ ਇਦਾਂ ਦੇ ਕਿਸਾਨ ਮੇਲੇ ਹੈਗੇ ਆ, ਇੱਥੇ ਬਹੁਤ ਇਕੱਠ ਹੁੰਦਾ, ਕਿਸਾਨ ਭਰਾ ਆਉਂਦੇ ਆ, ਤੁਸੀਂ ਕੀ ਸਮਝਦੇ ਹੋ, ਇਹ ਮੇਲੇ ਲੱਗਣੇ ਚਾਹੀਦੇ ਆ, ਪਿੰਡਾਂ ਪਿੰਡ ਲੱਗਣੇ ਚਾਹੀਦੇ ਆ ਵੀ ਜਾਣਕਾਰੀ ਮਿਲਦੀ ਹੈ, ਬੀਜ ਮਿਲਦੇ?
ਹਾਂ ਹਾਂ, ਜ਼ਿਲ੍ਹੇ ਪੱਧਰ 'ਤੇ ਲੱਗਣੇ ਚਾਹੀਦੇ ਆ, ਕਿਸਾਨਾਂ ਨੂੰ ਬੀਜ ਉੱਥੋਂ ਮਿਲੇ, ਨੇੜਿਓਂ ਮਿਲੇ, ਦੂਰ ਵਾਲੇ ਜ਼ਿਲ੍ਹੇ ਨੂੰ ਆਪਦੇ ਜ਼ਿਲ੍ਹੇ 'ਚੋਂ ਮਿਲੇ ਜੀ, ਵਧੀਆ ਲੱਗਣੇ ਚਾਹੀਦੇ।
ਹੂੰ, ਹਾਂਜੀ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤੇ ਆਜੋ ਆਪਾਂ ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਵਾਉਣੇ ਆ ਤੁਹਾਡੀ। ਇੱਧਰ ਦੇਖੋ ਲਾਈਨਾਂ ਲੱਗੀਆਂ ਹੋਈਆਂ ਨੇ ਹਨਾ।
ਪਰ ਜਿਵੇਂ ਸਤੰਬਰ ਮਹੀਨੇ ਦਾ ਮੇਲਾ ਸੀਗਾ, ਉਦੋਂ ਕਣਕ ਦਾ ਬੀਜ ਮਿਲਦਾ ਸੀਗਾ, ਬਹੁਤ ਇੱਥੇ ਰਸ਼ ਹੋਇਆ ਸੀਗਾ, ਲੜਾਈਆਂ ਵੀ ਹੋਈਆਂ ਸੀ। ਇਸ ਵਾਰ ਜਿਹੜਾ ਐਵੇਂ ਦਾ ਕੰਮ ਨਹੀਂ ਹੈਗਾ। ਇਸ ਵਾਰ ਜਿਹੜਾ ਨਾਰਮਲ ਇਕੱਠ ਹੈਗਾ, ਜਿਹੜਾ ਕਣਕ ਦਾ ਝੋਨੇ ਦਾ ਬੀਜ ਹੈਗਾ 131 ਤੇ ਜਾਂ ਜਿਹੜਾ 26 ਦਾ ਬੀਜ ਵਿਕ ਰਿਹਾ ਹੈਗਾ। ਆਪਾਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਵਾਉਣੇ ਆ। ਕਿਹੜਾ ਪਿੰਡ ਹੈ ਜੀ?
ਪਿੰਡ ਮਾਨਾ ਵੀਰੇ।
ਕੀ ਲੈਣ ਆਏ ਹੋ, ਕਿਹੜਾ ਬੀਜ ਲੈ ਰਹੇ ਹੋ ਜੀ?
1847 ਵੀਰੇ, 31 ਲੈ ਲਿਆ ਪਹਿਲਾਂ।
131 ਲੈ ਚੁੱਕੇ ਹੋ ਹਨਾ।
ਹਾਂਜੀ ਵੀਰੇ।
ਕਿੰਨਾ ਕਿੰਨਾ ਰਕਬਾ ਲਾ ਰਹੇ ਹੋ ਜੀ ਦੋਨੇ ਬੀਜਾਂ ਦਾ ਜੀ?
ਇਹਦਾ ਲਾਵਾਂਗੇ 10 ਕਿੱਲੇ।
ਪਹਿਲਾਂ ਟ੍ਰਾਇਲ ਕੀਤਾ ਹੈਗਾ ਵਧੀਆ 131 ਦਾ ਜੀ?
ਹਾਂ, ਕੀਤਾ ਵੀਰੇ। ਨਹੀਂ, 1847 ਦਾ ਕੀਤਾ ਵੀਰੇ।
ਜ਼ਿਲ੍ਹਾ ਕਿਹੜਾ ਆਪਣਾ ਜੀ?
ਸ਼੍ਰੀ ਮੁਕਤਸਰ ਸਾਹਿਬ ਜੀ।
ਬਾਦਲ ਕੋਲ ਜਿਹੜਾ ਮਾਨਾ ਪਿੰਡ।
ਹਾਂਜੀ, ਬਾਦਲ ਕੋਲ।
ਠੀਕ ਹੈ ਬਾਈ ਜੀ। ਕਿੰਨਾ ਟਾਈਮ ਹੋ ਗਿਆ ਲਾਈਨ 'ਚ ਲੱਗਿਆ ਨੂੰ ਜੀ?
ਬਸ ਅੱਧਾ ਘੰਟਾ ਹੋਇਆ। ਐਸੇ ਇਸ ਵਾਰ ਸਿਸਟਮ ਠੀਕ ਹੈ।
ਇਸ ਵਾਰ ਘੱਟ ਹੈ ਨਾ ਰਸ਼?
ਹਾਂ, ਛੱਬੀ ਕਣਕ ਵੇਲੇ ਬਹੁਤ ਬੁਰਾ ਹਾਲ ਸੀਗਾ ਵੀਰੇ।
ਪਹਿਲਾਂ ਵੀ ਆਉਣਾ ਮੇਲੇ ਤੇ ਜੀ?
ਹਾਂਜੀ, ਆਏ ਸਾਲ। ਲੁਧਿਆਣੇ ਵੀ ਜਾਂਦੇ ਵੀਰੇ, ਬਹੁਤ ਵਧੀਆ, ਬਹੁਤ ਵਧੀਆ ਬਾਈ।
ਕਿਵੇਂ ਵਧੀਆ ਲੱਗ ਰਿਹਾ ਇਸ ਵਾਰ ਮੇਲਾ? ਠੀਕ ਹੈ ਬਾਈ, ਧੰਨਵਾਦ ਜੀ। ਆਜੋ ਆਪਾਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਹਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ?
ਪਿੰਡ ਹਰਰਾਏਪੁਰ ਆਈ।
ਹਰਰਾਏਪੁਰ ਗੋਨਿਆਣੇ ਕੋਲੇ ਜੀ।
ਹਾਂਜੀ।
ਤੇ ਅੱਜ ਬਈ ਕਿਹੜਾ ਬੀਜ ਲੈਣ ਆਏ ਹੋ ਇੱਥੇ ਜੀ?
ਅਸੀਂ ਵੀਰੇ PR 131, 126 ਤੇ 1121।
ਹਾਂਜੀ, ਠੀਕ ਹੈ ਜੀ, ਤਿੰਨੇ ਬੀਜ ਲੈ ਰਹੇ ਹੋ।
ਹਾਂਜੀ।
ਪਹਿਲਾਂ ਬਾਈ ਪਿਛਲੇ ਸਾਲ ਕਿਹੜਾ ਬੀਜ ਵਰਤ ਕੇ ਦੇਖਿਆ ਹੈਗਾ ਜਿਹਦਾ ਰਿਜ਼ਲਟ?
ਅਸੀਂ 1847, 126 ਤੇ ਆਪਣਾ ਸਾਰੇ ਵੀ ਸੀਗੇ।
ਹਾਂਜੀ, ਠੀਕ ਹੈ ਬਾਈ।
ਹਾਂ।
ਜਿਵੇਂ ਬਾਈ ਬਹੁਤ ਕਿਸਾਨ ਆਏ ਮੇਲਿਆਂ ਤੋਂ ਬੀਜ ਲੈਂਦੇ ਨੇ ਹਨਾ, ਜ਼ਿਆਦਾਤਰ ਪਿੰਡਾਂ ਵਾਲੇ ਦੁਕਾਨਾਂ ਤੋਂ ਬੀਜ ਲੈਂਦੇ ਨੇ, ਕੀ ਫਰਕ ਹੁੰਦਾ ਜੀ ਇਹ ਬੀਜਾਂ ਦਾ ਆਪਸ ਵਿੱਚ?
ਹਾਂਜੀ। ਬੀਆਂ ਦਾ ਫਰਕ ਆ ਜੀ, ਇੱਥੇ ਵੀ ਮੰਨ ਕੇ ਸਾਲੀ ਮਨ ਨੂੰ ਸੰਤੁਸ਼ਟੀ ਆ ਵੀ ਬੀਜ ਸਾਨੂੰ ਇੱਕ ਨੰਬਰ ਮਿਲ ਗਿਆ। ਤੁਸੀਂ ਵੇਖਿਆ ਹੀ ਹੋਣਾ ਜੀ ਮੋਬਾਈਲਾਂ ਤੇ ਲੋਕਾਂ ਨੇ 10-10 ਕਿੱਲੇ 826 ਕਣਕ ਲੈ ਕੇ ਲਾ ਲਈ ਤੇ ਉਹ ਨਿਕਲੀ ਬੀ ਹੋਰ।
ਹਾਂਜੀ, ਨਿਕਲੀ ਹੋਰ ਆ, ਹਾਂਜੀ।
ਹੁਣ ਉਹ ਕਿਸੇ ਹਿਸਾਬ 'ਚ ਨਾ ਤਾਂ ਦੁਕਾਨਦਾਰ ਥੜੇ ਚੜ੍ਹਨ ਦਿੰਦੇ ਆ, ਉਹ ਦਰਅਸਲ ਕਿਸਾਨਾਂ ਦੀ ਲੁੱਟ ਹੋ ਰਹੀ ਆ। ਇੱਥੇ ਹੁਣ ਆਪਾਂ ਇਹਨਾਂ ਦੇ ਆ ਕੇ ਗਲਮੇ 'ਚ ਹੱਥ ਤਾਂ ਪਾਲਾਂਗੇ ਵੀ ਅਸੀਂ ਥੋਥੋਂ ਬੀਜ ਲਿਆ।
ਲੁੱਟ ਹੋ ਰਹੀ ਹੈ, ਬਿੱਲ ਹੁੰਦਾ ਹਨਾ ਆਪਣੇ ਕੋਲੇ। ਠੀਕ ਹੈ ਬਾਈ।
ਹਾਂ ਹਾਂ
ਕਿੰਨਾ ਕਿੰਨਾ ਬੀਜ ਲੈ ਰਹੇ ਹੋ, ਕਿੰਨੇ ਏਕੜ ਲਾ ਰਹੇ ਹੋ ਇਹ ਵੈਰਾਈਟੀਆਂ?
ਵੀਰੇ, ਇਹ ਅਸੀਂ 8-8 ਕਿਲੋ ਦੀਆਂ ਥੈਲੀਆਂ ਤੇ 1121 ਅਸੀਂ 24 ਕਿਲੋ ਲਈ ਆ, ਤੇ ਜਿਹੜਾ 126 ਉਹ ਵੀ 24 ਕਿਲੋ ਲਈ ਆ।
ਹਾਂਜੀ,
ਜਿਹੜੀ 131 ਆ ਉਹ ਅਸੀਂ 8-8 ਕਿਲੋ ਦੀਆਂ ਥੈਲੀਆਂ, ਉਹ ਅਸੀਂ ਤਿੰਨ ਥੈਲੀਆਂ ਉਹ ਲਈ ਆ ਜੀ।
ਠੀਕ ਠੀਕ ਹੈ ਬਾਈ ਜੀ।
ਹਾਂ
ਬਾਈ ਜੀ ਮੇਲੇ ਤੇ ਹਰ ਵਾਰੀ ਆਉਣੇ ਹੋ ਜਾਂ ਪਹਿਲੀ?
ਹਾਂ ਜੀ, ਹਰ ਵਾਰੀ ਆਉਂਦੇ ਆ।
ਠੀਕ ਹੈ ਬਾਈ। ਬਾਈ ਜੀ ਆਪਣਾ ਕੀ ਨਾਮ ਹੈ ਜੀ?
ਜਸਵਿੰਦਰ ਸਿੰਘ ਜੀ, ਹਰ ਰਾਏਪੁਰੀ ਹੈ ਜੀ।
ਕਿਹੜਾ ਪਿੰਡ ਆਪਣਾ ਜੀ? ਹਰ ਰਾਏਪੁਰੀ। ਤੁਸੀਂ ਕਿਹੜਾ ਬੀਜ ਲੈ ਰਹੇ ਹੋ ਜੀ?
ਅਸੀਂ ਜਿਹੜਾ ਬਾਈ ਨੇ ਦੱਸਿਆ ਇਹੀ ਵੀ ਹੈ, ਸੇਮ ਹੀ ਸੇਮ।
ਇਹੀ ਸੇਮ ਹੀ ਲੈ ਰਹੇ ਹੋ। ਆਪਣੀ ਵੀ ਖੇਤੀ ਕਰਦੇ ਹੋ ਜਾਂ ਠੇਕੇ ਤੇ ਵੀ ਲੈਂਦੇ ਹੋ ਜੀ?
ਨਹੀਂ ਨਹੀਂ, ਆਪਦੀ ਆਪਦੀ।
ਆਪਦੀ ਆਪਦੀ। ਪਿਛਲੇ ਸਾਲ ਵਧੀਆ ਰਹੇ ਬਾਸਮਤੀ ਦੇ ਝਾੜ ਜੀ?
ਮੈਂ ਸੈੱਟ ਰਹੇ ਆ, ਹਰ ਵਧੀਆ ਸੈੱਟ ਹੈ ਕਿਰਾ।
ਠੀਕ ਹੈ ਬਾਈ। ਬਾਈ ਜੀ ਕੀ ਨਾਮ ਆਪਣਾ ਜੀ?
ਗੁਰਸੇਵਕ ਸਿੰਘ ਹੈ ਜੀ।
ਪਿੰਡ ਜੀ?
ਹਰ ਰਾਏਪੁਰ ਹੈ ਜੀ।
ਹਰ ਰਾਏਪੁਰ ਜੀ। ਬਾਈ ਜੀ ਕਿਹੜਾ ਕਿਹੜਾ ਬੀਜ ਲੈਣ ਆ ਰਹੇ ਹੋ ਅੱਜ?
ਅਸੀਂ 131 ਲਿਆ ਜੀ ਹਜੇ ਤਾਂ, ਹੋਰ ਦੇਖਦੇ ਹਾਂ ਵੀ ਹੋਰ ਵੀ ਲੈਣੇ ਆ ਇੱਕ ਅੱਧਾ ਵੀ ਕੋਈ।
ਹਾਂਜੀ, 131 ਪਹਿਲਾਂ ਲਾਇਆ ਹੈਗਾ ਆਪਾਂ ਜੀ?
ਨਹੀਂ, ਇਹ ਪਹਿਲੇ ਸਾਲ ਹੀ ਲਾ ਰਹੇ ਆ ਜੀ।
ਪਹਿਲੇ ਸਾਲ ਲਾ ਰਹੇ ਹੋ।
ਹਾਂਜੀ ਹਾਂਜੀ।
ਕਿੰਨਾ ਰਕਬਾ ਲਾ ਰਹੇ ਹੋ ਜੀ 131 ਦਾ?
131 ਦਾ ਜੀ ਆਪਾਂ 5-6 ਕਿੱਲੇ ਬਾਅਦ ਲਾਵਾਂਗੇ ਜੀ।
ਠੀਕ ਹੈ ਬਾਈ। ਮਿਲ ਗਿਆ ਬੀਜ ਜੀ? ਕੀ ਰੇਟ ਮਿਲਿਆ ਜੀ ਬੀਜ?
ਹਾਂਜੀ ਵੀ ਇਹ ਜੀ 450 ਥੈਲੀ ਹੈ ਜੀ, 8 ਕਿਲੋ ਦੀ।
8 ਕਿਲੋ ਦੀ।
ਹਾਂਜੀ ਹਾਂਜੀ।
8 ਕਿਲੋ ਬੀਜ ਆ ਜਿਹੜਾ 450 ਦੀ ਥੈਲੀ ਮਿਲੀ ਆ। ਤੇ ਇੱਧਰ ਕਾਊਂਟਰ ਹੈਗਾ, ਤੁਸੀਂ ਦੇਖ ਸਕਦੇ ਹੋ। ਆਜੋ ਤੁਹਾਨੂੰ ਬੀਜਾਂ ਦੀ ਜਾਣਕਾਰੀ ਦਿੰਦੇ ਆ, ਜਿਹੜੇ ਜਿਹੜੇ ਬੀਜ ਇੱਥੇ ਮਿਲ ਰਹੇ ਨੇ। ਉਧਰ ਫੋਕਸ ਕਰਦੀ ਲਿਸਟ ਤੇ।
PR 131 ਦਾ ਬੀਜ ਆ ਜੀ, PR 130 ਆ, 8-8 ਕਿਲੋ ਦੀ ਥੈਲੀ ਹੈਗੀ ਆ ਤੇ ਇਹ 450 ਦੀ ਥੈਲੀ ਮਿਲ ਰਹੀ ਆ। ਜਿਹੜਾ PR 129 ਆ, ਇਹ ਵੀ 8 ਕਿਲੋ ਮਿਲ ਰਿਹਾ। PR 128, PR 126, PR 121, 114, ਇਹ ਸਾਰੀਆਂ PR ਵੈਰਾਈਟੀਆਂ ਨੇ ਜਿਹੜਾ ਇਹਨਾਂ ਦਾ ਬੀਜ ਮਿਲ ਰਿਹਾ ਹੈਗਾ, 7 ਵੈਰਾਈਟੀਆਂ ਨੇ। ਬਾਕੀ ਬਾਸਮਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਾਸਮਤੀ ਪੰਜਾਬ ਬਾਸਮਤੀ 7, ਇਹ 8 ਕਿਲੋ ਬੀਜ 600 ਰੁਪਏ ਦਾ ਜੀ। ਬਾਕੀ ਪੂਸਾ ਬਾਸਮਤੀ 1847, 1509 ਤੇ 1121, ਇਹ ਬਾਸਮਤੀ ਦੇ ਵਿੱਚ ਵੈਰਾਈਟੀਆਂ ਜਿਹੜੀਆਂ ਮਿਲ ਰਹੀਆਂ ਨੇ ਝੋਨੇ ਦੇ ਜਿਹੜੇ ਬੀਜ ਨੇ ਤੇ ਬਾਸਮਤੀ ਦੇ। ਤੇ ਬਾਕੀ ਜਿਹੜੀਆਂ ਹੋਰ ਦਾਲਾਂ ਦੀਆਂ, ਚਾਰੇ ਦੀਆਂ ਵੈਰਾਈਟੀਆਂ ਨੇ, ਆਜੋ ਆਪਾਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਹਨਾ, ਜਿਹੜੇ ਨੌਜਵਾਨ ਵੀ ਇੱਥੇ ਆਏ ਨੇ। ਆਜੋ ਆਪਾਂ ਕਿਸੇ ਨੌਜਵਾਨ ਭਰਾ ਨਾਲ ਗੱਲਬਾਤ ਕਰਦੇ ਹਾਂ, ਆਜੋ।
ਕੌਰਿਆਣਾ ਜੀ।
ਕੌਰਿਆਣਾ। ਬਾਈ, ਕਿਹੜਾ ਬੀਜ ਲੈਣ ਆਏ ਹੋ?
131 ਜੀ।
131 ਲਾ ਰਹੇ ਹੋ। ਕਿੰਨਾ ਬੀਜ ਲੈਣਾ ਜੀ ਆਪਾਂ?
ਬੀਜ ਦਾ ਇੱਕ ਥੈਲੀ ਦਿੰਦੇ ਆ ਜੀ ਕਹਿੰਦੇ।
ਅੱਛਾ, ਤੁਸੀਂ ਲਾ ਕਿੰਨਾ ਰਹੇ ਹੋ ਫਿਰ ਐਤਕੀ?
ਲਾਵਾਂਗੇ ਤਾਂ ਜੀ ਘੱਟੋ ਘੱਟ 10 ਕਿੱਲੇ ਲਾਵਾਂਗੇ ਜੀ।
ਪਹਿਲਾਂ ਕਿਹੜਾ ਬੀਜ ਲਾਉਣੇ ਆ ਜੀ?
ਪਹਿਲਾਂ ਊਸ਼ਾ 44 ਲਾਉਂਦੇ ਸੀਗੇ ਜੀ।
ਅੱਛਾ, ਊਸ਼ਾ 44 ਤੋਂ ਇੱਧਰ ਫਿਰ ਇੱਕਦਮ ਕਿਵੇਂ ਵੀ ਸ਼ਾਰਟ ਟਾਈਮ ਵਾਲੀ ਵੈਰਾਈਟੀ ਆਏ?
ਨਾਲ ਤਾਂ ਸ਼ਾਰਟ ਟਾਈਮ ਵਾਲੇ ਪਾਣੀ ਦੀ ਬਚਤ ਹੁੰਦੀ ਹੈ ਜੀ।
ਠੀਕ ਆ ਬਾਈ।
ਠੀਕ ਹੈ ਜੀ, ਨਾਲੇ ਗਾਹਾਂ ਨੂੰ ਬੰਦ ਕਰਤੀ ਪੰਜਾਬ ਸਰਕਾਰ ਊਸ਼ਾ 44।
ਮੱਕੀ ਵੀ ਲਾ ਰਹੇ ਹੋ ਫਿਰ?
ਨਹੀਂ, ਮੱਕੀ ਨਹੀਂ, ਮੂੰਗੀ ਲਾਵਾਂਗੇ।
ਮੂੰਗੀ ਲਾਉਂਗੇ, ਠੀਕ ਹੈ ਬਾਈ। ਤੇ ਬਾਈ ਹੋਰੀ ਕੌਰਿਆਣੇ ਤੋਂ ਆਏ ਨੇ। ਹੋਰ ਵੀ ਬਾਪੂ ਜੀ, ਕਿਹੜਾ ਪਿੰਡ ਆਪਣਾ ਜੀ?
ਤਲਵੰਡੀ ਸਾਬੋ ਜੀ।
ਤਲਵੰਡੀ ਸਾਬੋ ਜੀ। ਹੋਰ ਵੀ ਭਰਾ ਹੈਗੇ ਨੇ ਬਾਈ, ਕਰੋਗੇ ਗੱਲਬਾਤ ਜੀ। ਕਿਹੜਾ ਪਿੰਡ ਆ ਜੀ?
ਜੈ ਸਿੰਘ ਵਾਲਾ ਜੀ।
ਜੈ ਸਿੰਘ ਵਾਲਾ ਜੀ। ਇਹ ਬਾਈ ਜੈ ਸਿੰਘ ਵਾਲੇ ਤੋਂ ਨੇ। ਕਿਹੜਾ ਬੀਜ ਲੈਣ ਆਏ ਹੋ ਬਾਈ?
131 ਜੀ।
131। ਜਿਆਦਾ ਡਿਮਾਂਡ 131 ਦੀ ਹੈ ਹਨਾ?
ਹਾਂਜੀ।
ਇਧਰ ਬਾਈ ਨੌਜਵਾਨ ਵੀ ਖੜੇ ਨੇ। ਵੀਰੇ, ਕਿਹੜਾ ਪਿੰਡ ਆਪਣਾ?
ਭੰਮੀਪੁਰਾ ਬਾਈ, ਲੁਧਿਆਣੇ ਕੋਲੋਂ।
ਕਿਹੜਾ ਬੀਜ ਲੈ ਰਹੇ ਹੋ?
A31 ਬਾਈ, 131।
131।
ਹਾਂ।
ਤੁਸੀਂ ਵੀ ਖੇਤੀ ਕਰਦੇ ਹੋ?
ਹਾਂਜੀ ਬਾਈ, ਘਰ ਦੇ ਕਰਦੇ ਸੀ।
ਕਰਦੇ ਨੇ, ਬੀਜ ਲੈਣ ਆਏ ਹੋ। ਚਲੋ ਵਧੀਆ ਗੱਲ ਆ। ਕਿਵੇਂ ਲੱਗਿਆ ਮੇਲੇ 'ਚ ਆ ਕੇ ਬਾਈ?
ਮੇਲੇ ਜਾ ਕੇ ਵਧੀਆ ਲੱਗਿਆ ਬਾਈ, ਪਰ ਬਾਈ ਗਲਤੀ ਹੈ ਇਹਨਾਂ ਦੀ, ਜਿਵੇਂ ਪੈਕੇਜ ਵੱਡਾ ਰੱਖਣਾ ਚਾਹੀਦਾ, 8 ਕਿਲੋ ਤੋਂ ਵੱਡੀ ਪੈਕਿੰਗ ਰੱਖਣੀ ਚਾਹੀਦੀ ਆ।
ਹਾਂਜੀ।
ਬਾਰ-ਬਾਰ ਲੱਗਣਾ, ਜਿਵੇਂ ਜਿਨ੍ਹਾਂ ਦੀ ਖੇਤੀ ਵੱਡੀ ਆ ਉਹਨਾਂ ਨੂੰ ਔਖਾ ਹੁੰਦਾ ਬਾਈ।
ਨਹੀਂ, ਮੇਰੇ ਖਿਆਲ ਨਾਲ 24 ਕਿਲੋ ਵੀ ਮਿਲ ਰਿਹਾ ਹੈਗਾ।
ਨਹੀਂ ਬਾਈ, 8 ਕਿਲੋ ਦੀ ਉਹ ਕੱਟਦੇ ਆ ਇੱਕ ਪਰਚੀ ਬਸ।
ਅੱਛਾ, ਸਲਿੱਪ 8 ਕਿਲੋ ਦੀ ਕੱਟ ਰਹੇ ਨੇ। ਠੀਕ ਹੈ ਬਾਈ। ਤੁਸੀਂ ਸਟੱਡੀ ਵੀ ਕਰਦੇ ਹੋ ਵੀਰੇ?
ਹਾਂਜੀ ਵੀਰੇ।
ਖੇਤੀ ਦਾ ਵੀ ਸ਼ੌਂਕ ਹੈਗਾ?
ਹਾਂਜੀ ਵੀਰੇ, ਹੈਗਾ।
ਠੀਕ ਹੈ ਬਾਈ, ਧੰਨਵਾਦ। ਸੋ ਦੋਸਤੋ, ਇਹ ਗੱਲਬਾਤ ਕੀਤੀ ਆਪਾਂ ਜਿਹੜੇ ਮੇਲੇ ਦੇ ਵਿੱਚ ਕਿਸਾਨ ਆਏ ਨੇ, ਜਿਹੜੇ ਇੱਥੇ ਬੀਜ ਲੈਣ ਆਏ ਨੇ। ਜ਼ਿਆਦਾ ਡਿਮਾਂਡ ਹੈਗੀ ਹੈ ਜਿਹੜੀ ਉਹ PR 131 variety ਦੀ ਹੈਗੀ ਆ, ਕਿਉਂਕਿ ਇਹ ਵੈਰਾਈਟੀ ਹੈ ਜਿਹੜੀ ਸ਼ਾਰਟ ਡਿਊਰੇਸ਼ਨ ਵੈਰਾਈਟੀ ਆ, ਘੱਟ ਸਮੇਂ ਦੇ ਵਿੱਚ ਪੱਕਦੀ ਆ। ਕਿਸਾਨ ਮੇਲੇ ਦੇ ਵਿੱਚ ਆਪਾਂ ਖੜੇ ਆ, ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ ਤੇ ਆਪਣੇ ਨਾਲ ਕਿਸਾਨ ਭਰਾ ਹੈਗੇ ਨੇ ਜਿਨ੍ਹਾਂ ਨੇ ਇੱਥੇ ਬੀਜ ਲਏ ਨੇ, ਕਾਫੀ ਬੀਜ ਇਹਨਾਂ ਨੇ ਲਏ ਹੈਗੇ ਨੇ, ਪਨੀਰੀਆਂ ਵੀ ਲਈਆਂ। ਇਹਨਾਂ ਨਾਲ ਗੱਲਬਾਤ ਕਰਦੇ ਆ ਹਨਾ, ਕਿਹੜੇ ਜਗ੍ਹਾ ਤੋਂ ਆਏ ਨੇ, ਕੀ ਕੀ ਅੱਜ ਲਿਆ ਹੈਗਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਬੱਜੋਆਣਾ ਜੀ।
ਬੱਜੋਆਣਾ। ਬਾਈ ਜੀ, ਕਿਹੜੇ ਕਿਹੜੇ ਬੀਜ ਅੱਜ ਤੁਸੀਂ ਇੱਥੇ ਖਰੀਦੇ ਹੈਗੇ ਨੇ?
ਬੀਜ ਜੀ ਕੁਛ ਤਾਂ ਝੋਨੇ ਦਾ ਏ।
ਹਾਂਜੀ।
1847 ਆ।
ਹਾਂਜੀ।
ਤੇ 1121।
ਠੀਕ ਹੈ ਜੀ।
126।
126 ਜੀ।
ਹਾਂ, ਕੁਛ ਆ ਪੌਦੇ ਲੇਤੇ ਹੋਏ ਮਿਰਚਾਂ ਜਿਵੇਂ।
ਬਾਈ 126 ਜਿਵੇਂ ਪਿਛਲੇ ਸਾਲ ਪੰਜਾਬ ਦੇ ਵਿੱਚ ਵਧੀਆ ਰਿਹਾ ਹਨਾ, ਮੱਕੀ ਵਾਲੇ ਕਿਸਾਨਾਂ ਨੇ ਵੀ ਲਾਇਆ, ਘੱਟ ਸਮੇਂ ਦੇ ਵਿੱਚ ਪੱਕਿਆ ਤੇ ਇਹਦੇ ਝਾੜ ਵੀ ਬਹੁਤ ਜ਼ਿਆਦਾ ਹੋਏ ਨੇ।
ਬਹੁਤ ਵਧੀਆ ਜੀ।
ਤੁਸੀਂ ਪਹਿਲਾਂ ਪਿਛਲੇ ਸਾਲ ਲਾਇਆ ਸੀ ਇਹ ਜੀ?
ਹਾਂਜੀ।
ਹੋਰ ਕਿਹੜੀ ਕਿਹੜੀ ਵੈਰਾਈਟੀ ਸੀ ਆਪਣੇ ਕੋਲੇ?
ਸਾਡੇ ਕੋਲ ਇੱਕ ਜੀ ਪੂਸਾ ਡੋਗਰ ਕਹਿੰਦੇ ਨੇ ਜਿਹਨੂੰ, ਉਹ ਐਤਕੀ ਬੰਦ ਕਰਤਾ ਜੀ।
ਹਾਂਜੀ, ਉਹਦੇ ਬਰਾਬਰ ਇਹਨੇ ਝਾੜ ਦਿੱਤਾ ਹੈਗਾ ਤੁਹਾਡੇ ਕੋਲ ਹਨਾ?
ਹਾਂਜੀ ਹਾਂਜੀ, ਉਹਦੇ ਨਾਲੋਂ ਵੱਧ ਦਿੱਤਾ ਜੀ।
ਵੱਧ ਦਿੱਤਾ ਜੀ।
ਹਾਂਜੀ, ਤੇ ਬਾਕੀ ਸਿਰੇ 131 ਜਿਵੇਂ, ਉਹਦਾ ਝਾੜ ਵੀ ਚੰਗਾ।
ਤੇ ਹਾਂਜੀ, ਉਹਦਾ ਵੀ ਤੁਸੀਂ ਬੀਜ ਲਿਆ ਹੈਗਾ?
ਹਾਂਜੀ ਹਾਂਜੀ।
ਆਪਣਾ ਪਿੰਡ ਵੀ ਬੱਜੋਆਣਾ ਹੀ ਹੈ ਜੀ?
ਹਾਂ, ਬੱਜੋਆਣਾ ਜੀ, ਸਾਰਿਆਂ ਦਾ ਪਿੰਡ ਬੱਜੋਆਣਾ ਹੀ ਹੈ ਜੀ।
ਠੀਕ ਆ ਬਾਈ। ਆਪਣੀ ਖੇਤੀ ਕਰਦੇ ਹੋ ਜਾਂ ਠੇਕੇ ਤੇ ਵੀ ਲੈਂਦੇ ਹੋ ਜੀ?
ਠੇਕੇ ਤੇ ਵੀ ਲੈਂਦੇ ਆ ਬਾਈ।
ਠੇਕੇ ਤੇ ਲੈਂਦੇ ਹੋ।
ਹਾਂਜੀ
ਬਾਈ, ਜਿਵੇਂ ਅੱਜ ਕੱਲ੍ਹ ਠੇਕੇ ਬਹੁਤ ਵੱਧ ਰਹੇ ਹੈਗੇ ਆ ਹਨਾ, ਕਈ ਭਰਾਵਾਂ ਦਾ ਇਹ ਕਹਿਣਾ ਹੁੰਦਾ ਵੀ ਠੇਕੇ 'ਚੋਂ ਬਚਦਾ ਕੁਛ ਨਹੀਂ, ਪਰ ਜਿਹੜੇ ਬੰਦੇ ਮਿਹਨਤ ਕਰਦੇ ਆ, ਠੇਕੇ ਜ਼ਮੀਨਾਂ ਲੈਂਦੇ ਆ, ਉਹ ਕੁਛ ਦੇਖ ਕੇ ਲੈਂਦੇ ਆ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਤੁਸੀਂ ਇਹਦੇ ਵਿੱਚੋਂ ਕੀ ਕਹਿਣਾ ਚਾਹੋਗੇ ਤੇ ਤੁਹਾਡਾ ਤਜਰਬਾ ਕਿਵੇਂ ਦਾ ਹੈਗਾ ਜੀ?
ਤਜਰਬਾ ਬਸ ਆਈਂ ਆ ਬਈ, ਜੇ ਫਸਲ ਚੰਗੀ ਹੋ ਜੇ, ਬੀਜ ਚੰਗਾ ਮਿਲ ਜੇ, ਚਾਰ ਪੈਸੇ ਬਚ ਵੀ ਜਾਂਦੇ ਆ।
ਹੂੰ, ਹਾਂਜੀ, ਠੀਕ ਆ ਬਾਈ।
ਜੇ ਕਈ ਵਾਰ ਮੌਸਮ ਖਰਾਬ ਹੋ ਜੇ, ਫਿਰ ਮੰਦਾ ਆ ਜਾਂਦਾ ਹਨਾ।
ਹੂੰ।
ਇਹੀ ਕਿ
ਅੱਜ ਮੇਲੇ 'ਚ ਆਏ ਹੋ, ਕਿਵੇਂ ਦਾ ਮੇਲੇ ਦਾ ਮਾਹੌਲ ਲੱਗਿਆ? ਜੇ ਕੋਈ ਰਾਏ ਹੋਵੇ ਆਪਣੀ ਵੀ ਇਸ ਪ੍ਰਬੰਧਾਂ ਦੇ ਵਿੱਚ ਕੋਈ ਸੁਧਾਰ ਕਰਨਾ ਚਾਹੁੰਦਾ ਹੋ ਤੁਸੀਂ?
ਨਹੀਂ, ਚੰਗਾ ਲੱਗਿਆ, ਮਾਹੌਲ ਵਧੀਆ ਲੱਗਿਆ ਜੀ।
ਠੀਕ ਲੱਗਿਆ ਬਾਈ?
ਹਾਂਜੀ ਹਾਂਜੀ। ਬਾਕੀ
ਕਿੰਨਾ ਕੁ ਸਮਾਂ ਲਾਈਨ ਦੇ ਵਿੱਚ ਲੱਗਣਾ ਪਿਆ ਜੀ?
ਸਾਨੂੰ ਤਾਂ ਅੱਧਾ ਪੌਣਾ ਘੰਟੇ ਲੱਗਿਆ ਜੀ ਐਵੇਂ ਕਹਦਾ।
ਅੱਧਾ ਪੌਣਾ ਘੰਟਾ ਹਨਾ।
ਹਾਂਜੀ
ਹਰ ਵਾਰ ਆਉਣੇ ਹੋ ਮੇਲੇ ਤੇ ਬਾਈ?
ਹਾਂਜੀ ਹਾਂਜੀ, ਹਰ ਵਾਰ।
ਠੀਕ ਹੈ ਬਾਈ। ਤੇ ਹੋਰ ਵੀ ਬਾਈ ਹੈਗੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਜੀ ਬੱਜੋਆਣਾ ਜੀ।
ਬੱਜੋਆਣਾ।
ਹਾਂਜੀ
ਵੀਰੇ, ਆਪਾਂ ਕਿਹੜੇ ਕਿਹੜੇ ਬੀਜ ਲਏ ਹੈਗੇ ਨੇ?
ਜੀ, ਆਪਾਂ ਤਾਂ ਆਪਣੇ ਮਿੱਤਰਾਂ ਨਾਲ ਆਏ ਆ, ਮੈਂ ਖੇਤੀ ਨਹੀਂ ਕਰਦਾ, ਇਹਨਾਂ ਨਾਲ ਹੀ ਆਇਆ ਸੀ।
ਮੇਲੇ ਤੇ ਆ ਕੇ ਕਿਵੇਂ ਲੱਗਿਆ ਜੀ?
ਜੀ, ਪੂਰਾ ਵਧੀਆ ਜੀ।
ਵਧੀਆ ਜੀ।
ਹਾਂਜੀ,
ਇਦਾਂ ਦੇ ਮੇਲੇ ਆਪਾਂ ਨੂੰ ਹੋਰ ਵੀ ਹੋਣੇ ਚਾਹੀਦੇ, ਜ਼ਿਲ੍ਹਿਆਂ 'ਚ ਵੀ ਹੋਣੇ।
ਹੋਣੇ ਚਾਹੀਦੇ ਇਹਨਾਂ ਨਾਲ ਵੀ ਮੰਨ ਲਓ ਬੀਆਂ ਬੂਆਂ 'ਚ ਸੁਧਾਰ ਆਉਂਦਾ ਹਨਾ ਜੀ, ਤੇ ਬਾਕੀ ਕੁਆਲਿਟੀ ਦੇ ਬੀਜ ਮਿਲ ਜਾਂਦੇ ਆਪਾਂ ਨੂੰ, ਤੇ ਚਾਹੀਦੇ ਇਹ ਮਿਲ।
ਹਾਂਜੀ ਹਾਂਜੀ, ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ। ਬਾਈ, ਜਿਵੇਂ ਇੱਥੋਂ ਬੀਜ ਲਿਆ ਹੈਗਾ ਤੁਸੀਂ ਹਨਾ, ਜਿਹੜਾ ਇਹ ਬੀਜ ਹੈਗਾ ਯੂਨੀਵਰਸਿਟੀ ਦਾ ਤੇ ਜਾਂ ਦੁਕਾਨਾਂ ਵਾਲਾ ਬੀਜ ਹੁੰਦਾ, ਉਹਦੇ 'ਚ ਕੀ ਫਰਕ ਦੇਖਦੇ ਹੋ ਜੀ?
ਹਾਂਜੀ।
ਵਧੀਆ ਹੁੰਦਾ ਉਹਦੇ ਨਾਲੋਂ?
ਫਰਕ ਜੀ ਇਹ ਵਧੀਆ ਹੁੰਦਾ, ਇੱਕ ਨੰਬਰ ਵੀ ਹੁੰਦਾ ਜੀ।
ਹੂੰ,
ਬਾਕੀ ਕੁਆਲਿਟੀ ਵਧੀਆ ਹੁੰਦੀ ਹੈ ਜੀ ਇਹਨਾਂ ਦੀ ਹਨਾ।
ਹਾਂਜੀ।
ਦੁਕਾਨਾਂ ਵਾਲਾ ਕਈ ਵਾਰ ਐ ਨਹੀਂ ਪਤਾ ਮਿਲੂਗੀ ਜੀ। ਹਾਂ
ਇੱਥੋਂ ਪਿਛਲੇ ਜਿਵੇਂ ਆਪਾਂ ਮੇਲੇ ਤੇ ਦੇਖਿਆ ਵੀ 826 ਬੀਜ ਵੇਲੇ ਬੜਾ ਰੌਲਾ ਪਿਆ ਸੀ ਕਣਕ ਦਾ ਹਨਾ, ਉਦੋਂ ਵੀ ਤੁਸੀਂ ਲੈ ਕੇ ਗਏ ਹੋ 826?
ਹਾਂਜੀ ਹਾਂਜੀ। ਨਹੀਂ, ਉਦੋਂ ਮਿਲਿਆ ਨਹੀਂ ਸਾਨੂੰ ਜੀ।
ਮਿਲਿਆ ਨਹੀਂ ਜੀ?
ਨਹੀਂ ਜੀ, ਉਦੋਂ ਭੀੜ ਵਾਲੀ ਸੀ।
ਠੀਕ ਆ ਬਾਈ।
ਹਾਂਜੀ
ਇਸ ਵਾਰ ਕਈ ਕਿਸਾਨਾਂ ਨਾਲ ਧੋਖਾ ਹੋਇਆ, ਜਿਵੇਂ ਪ੍ਰਾਈਵੇਟ ਜਿਨ੍ਹਾਂ ਨੇ 826 ਲਿਆ, ਬੜਿਆਂ ਦਾ ਬੀਜ ਨਕਲੀ ਨਿਕਲਿਆ ਹਨਾ।
ਹੂੰ। ਹਾਂਜੀ ਹਾਂਜੀ।
ਤੇ ਜਿਹੜਾ ਇੱਥੋਂ ਬੀਜ ਲੈਂਦੇ ਉਹ ਸਹੀ ਹੁੰਦਾ ਜੀ, ਤੁਸੀਂ ਦੇਖਿਆ ਜੀ?
ਸਹੀ, ਹਾਂਜੀ ਹਾਂਜੀ, ਪੂਰਾ ਵਧੀਆ ਜੀ, ਇੱਕ ਨੰਬਰ ਵੀ ਹੁੰਦਾ।
ਠੀਕ ਆ ਬਾਈ, ਧੰਨਵਾਦ ਜੀ ਬਹੁਤ ਬਹੁਤ। ਦੋਸਤੋ, ਗੱਲਬਾਤ ਤੁਸੀਂ ਦੇਖੀ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।
ਠੀਕ ਆ ਜੀ, ਓਕੇ ਬਾਈ।
ਠੀਕ ਆ ਬਾਈ, ਧੰਨਵਾਦ।
ਜਿਹੜਾ।